ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਕਮੀਜ਼ ਦੀ ਪੂਰੀ ਸਿਲਾਈ ਦੱਸਾਂਗੇ। ਮੇਰੀਆਂ ਬਹੁਤ ਭੈਣਾਂ ਦੇ ਬਹੁਤ ਮੈਸੇਜ ਆਏ ਹੋਏ ਨੇ ਵੀ ਦੀਦੀ ਕੁੜਤੀ ਦੀ ਸਿਲਾਈ ਦੱਸੋ। ਦੇਖੋ, ਸਭ ਤੋਂ ਪਹਿਲਾਂ ਮੇਰਾ ਤੁਹਾਨੂੰ ਸੂਟ ਦੀ ਲਾਈਨਿੰਗ ਕਿੱਦਾਂ ਅਟੈਚ ਕਰਨੀ ਆ, ਕਿੱਦਾਂ ਕਟਿੰਗ ਕਰਨੀ ਆ, ਇਹ ਸਾਰਾ ਪਿਛਲੀ ਵੀਡੀਓਜ਼ 'ਚ ਦੱਸਿਆ ਹੋਇਆ। ਤੇ ਦੂਸਰੀ ਗੱਲ, ਇਹ ਵਾਲੇ ਸੂਟ ਦੀ ਕਟਿੰਗ ਦੀ ਵੀਡੀਓ ਵੀ ਪਾਈ ਹੋਈ ਆ ਤੇ ਲਾਈਨਿੰਗ ਅਟੈਚ ਕਰਨ ਦੀ ਵੀਡੀਓ ਵੀ ਪਾਈ ਹੋਈ ਹੈ ਜੀ। ਅੱਜ ਆਪਾਂ ਤੁਹਾਨੂੰ ਇਸ ਦੀ ਸਿਲਾਈ ਕਰਕੇ ਦਿਖਾਵਾਂਗੇ। ਦੇਖੋ, ਆਹ ਵਾਲਾ ਕੱਪੜਾ ਗਾ ਜਿਹੜਾ ਆਪਣੇ ਸੂਟ 'ਚੋਂ ਪੀਸ ਬਚਦਾ ਹੁੰਦਾ ਐਕਸਟਰਾ। ਹੁਣ ਆਪਾਂ ਗਲਾ ਪੇਸਟ ਕਰਨਾ। ਗਲਾ ਪੇਸਟ ਕਰਨ ਟਾਈਮ ਵੀ ਦੇਖੋ ਜੀ ਆਪਾਂ ਬਹੁਤ ਧਿਆਨ ਰੱਖਣਾ ਹੁੰਦਾ। ਇਹ ਨਹੀਂ ਹੈਗਾ ਵੀ ਆਪਾਂ ਇਦਾਂ ਰੱਖ ਲਿਆ, ਪੇਸਟ ਕਰ ਲਿਆ। ਦੇਖੋ, ਜੇ ਆਪਣਾ ਗਲਾ ਇਹ ਇਦਾਂ ਬਾਹਰ ਨੂੰ ਜਾਊ ਤਾਂ ਆਪਣੇ ਗਲੇ ਦੀ ਸ਼ੇਪ ਦਾ ਕਮੀਜ਼ 'ਚ ਬਹੁਤ ਫਰਕ ਪੈਂਦਾ ਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹ ਇਸ ਤਰ੍ਹਾਂ ਰੱਖਣਾ ਗਾ, ਠੀਕ ਆ ਜੀ। ਬਾਹਰ ਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ। ਦੇਖੋ, ਇੱਥੋਂ ਆਪਾਂ ਪ੍ਰੈਸ ਕਰਨੀ ਸ਼ੁਰੂ ਕਰੋ ਐਦਾਂ, ਤਾਂ ਕਿ ਉਹ ਅਟੈਚ ਹੋ ਜਾਵੇ ਉੱਪਰ। ਆ ਲਓ ਜੀ, ਇਹ ਹੋ ਗਿਆ ਆਪਣਾ ਗਲਾ ਅਟੈਚ। ਗਲਾ ਅਟੈਚ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਗਲੇ ਦੀ ਰੇਵਲੀਰ ਕਟਿੰਗ ਕਰਨੀ ਦੱਸਾਂਗੇ। ਹੁਣ ਦੇਖੋ ਜੀ ਆਪਾਂ ਕੀ ਕਰਨਾਗਾ। ਹੁਣ ਆਪਾਂ ਆਹ ਵਾਲਾ ਜਿਹੜਾ ਕੱਪੜਾ, ਇਹਨੂੰ ਆਪਾਂ ਨਾ ਇਦਾਂ ਤਿਰਸਾ ਫੋਲਡ ਕਰ ਲੈਣਾ। ਆ ਦੇਖੋ, ਇਸ ਤਰ੍ਹਾਂ ਤਿਰਸਾ, ਜਿਹਨੂੰ ਆਪਾਂ ਚਾਹੇ ਤੁਸੀਂ ਟਰਾਈਐਂਗਲ ਕਹਿ ਲਓ, ਵੀ ਤਿਰਸਾ, ਸਿੱਧਾ ਨਹੀਂ ਆਪਾਂ ਫੋਲਡ ਕਰਨਾ ਹੈਗਾ। ਐਦਾਂ ਫੋਲਡ ਕਰਕੇ ਤੁਸੀਂ ਪ੍ਰੈਸ ਕਰਨੀ ਆ। ਆਪਣੇ ਕੋਲ ਪ੍ਰੈਸ ਗਰਮ ਆ, ਹੁਣ ਆਪਾਂ ਇਹਦੇ ਉੱਪਰ ਕਰ ਲੈਣੀ ਆ, ਠੀਕ ਹੈ ਜੀ। ਅੱਧਾ ਇੱਕ ਇੰਚ ਆਪਾਂ ਇੱਕ ਇੱਕ ਇੰਚ ਚੌੜੀ ਪੱਟੀ ਕੱਟ ਲੈਣੀ ਆ ਇੱਥੋਂ ਇਸ ਤਰ੍ਹਾਂ, ਠੀਕ ਹੈ ਜੀ। ਇਹ ਪੱਟੀ ਕਿੱਦਾਂ ਕੱਟਣੀ ਆ ਉਹ ਵੀ ਤੁਹਾਨੂੰ ਦੱਸਦੇ ਆ। ਆ ਲਓ ਜੀ, ਇਸ ਤਰ੍ਹਾਂ ਆਪਾਂ ਆਪਣੀ ਰੇਵਲੀਰ ਦੀ ਕਰ ਲੈਣੀ ਹੈਗੀ ਕਟਿੰਗ। ਆਹ ਦੇਖੋ ਜੀ, ਆਪਣੀ ਹੋ ਗਈ ਰੇਵਲੀਰ ਦੀ ਕਟਿੰਗ। ਇਹ ਆਪਣੀ ਰੇਵਲੀਰ ਦੀ ਕਟਿੰਗ ਹੋ ਗਈ, ਆ ਆਪਣੀ ਗਲੇ ਦੀ। ਚਲੋ ਆਜੋ ਹੁਣ ਆਪਾਂ ਤੁਹਾਨੂੰ ਮਸ਼ੀਨ ਤੇ ਕਰਕੇ ਦਿਖਾਉਣੇ ਆ। ਹੁਣ ਨਾ ਆਪਾਂ ਇਹਨੂੰ ਐਦਾਂ ਗਲੇ ਨੂੰ ਬਣਾ ਲੈਣਾ, ਰੈਡੀ ਕਰ ਲੈਣਾ ਇਸ ਤਰ੍ਹਾਂ। ਇਹਨੂੰ ਐਦਾਂ ਫੋਲਡ ਕਰੀ ਜਾਣਾ ਹੱਥ ਨਾਲ। ਇਹ ਦੇਖੋ ਜੀ, ਇਸ ਤਰ੍ਹਾਂ ਆਪਣਾ ਗਲਾ ਰੈਡੀ ਹੋ ਜਾਂਦਾ, ਇਸ ਤਰ੍ਹਾਂ ਫਰੰਟ ਤੋਂ ਤੇ ਇਸ ਤਰ੍ਹਾਂ ਬੈਕ ਸਾਈਡ ਤੋਂ। ਹੁਣ ਆਪਾਂ ਕੀ ਕਰਨਾਗਾ, ਆਪਾਂ ਨੇ ਇੱਥੇ ਆ ਦੇਖੋ ਆਪਾਂ ਪ੍ਰੈਸ ਕੀਤੀ ਆ ਲਾਈਨਿੰਗ ਵਾਲੇ ਕਮੀਜ਼ ਨੂੰ। ਆਪਾਂ ਪ੍ਰੈਸ ਜ਼ਰੂਰ ਕਰਨੀ ਆ। ਪ੍ਰੈਸ ਕਰਨ ਦੇ ਨਾਲ ਜਿਹੜੀ ਲਾਈਨਿੰਗ ਹੁੰਦੀ ਆ ਨਾ, ਉਹ ਆਪਣੀ ਕੱਪੜੇ ਦੇ ਨਾਲ ਅਟੈਚ ਹੋ ਜਾਂਦੀ ਹੈ ਚੰਗੀ ਤਰ੍ਹਾਂ, ਆਪਾਂ ਨੂੰ ਸਿਲਾਈ ਕਰਨ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਦੇਖੋ ਜੀ, ਆਪਾਂ ਇੱਥੇ ਕੱਟ ਲਗਾ ਲਿਆ, ਇੱਕ ਇੱਥੇ ਲਗਾ ਲਿਆ ਤੇ ਇਸ ਤਰ੍ਹਾਂ ਹੀ ਜੀ ਆਪਾਂ ਕਰ ਲੈਣਾ ਆਪਣੇ ਗਲੇ ਨੂੰ ਰੈਡੀ। ਆ ਦੇਖੋ, ਇੱਕ ਨਿਸ਼ਾਨ ਇੱਥੇ ਤੇ ਇੱਕ ਆਪਾਂ ਲਾਉਣਾ ਇਹ ਇੱਥੇ ਆ ਜਿਹੜੀ ਕੋਈ ਵਾਧ ਘਾਟ ਆ ਆਪਣੀ, ਆਹ ਵਾਲੀ ਦੇਖੋ, ਇਹ ਆਪਾਂ ਕੱਢ ਦੇਣੀ ਆ ਤੇ ਇੱਥੇ ਆਪਾਂ ਕੱਟ ਲਗਾ ਲੈਣਾ। ਠੀਕ ਆ ਜੀ, ਜਿਹੜਾ ਆਪਣਾ ਐਕਸਟਰਾ ਕੱਪੜਾ ਸੀ ਉਹਦੀ ਆਪਾਂ ਕਟਿੰਗ ਕਰਤੀ। ਇਸ ਤਰ੍ਹਾਂ ਆਪਣਾ ਗਲਾ ਹੋ ਗਿਆ ਰੈਡੀ। ਹੁਣ ਤੁਸੀਂ ਚਾਹੇ ਤਾਂ ਪਹਿਲਾਂ ਪਲੇਟਸ ਪਾ ਲਓ, ਚਾਹੇ ਪਹਿਲਾਂ ਗਲਾ ਬਣਾ ਲਓ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਜਿੱਦਾਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਦਾਂ ਰੈਡੀ ਕਰ ਸਕਦੇ ਹੋ। ਹੁਣ ਦੇਖੋ ਆਪਾਂ ਪ੍ਰੈਸ ਕਰਕੇ ਆਪਣੀ ਕਰੀਜ਼ ਰੈਡੀ ਕੀਤੀ ਹੋਈ ਹੈਗੀ। ਆਪਾਂ ਇਹ ਵਾਲੀ ਕਰੀਜ਼ ਦੇ ਨਾ ਉੱਪਰ ਸੈਂਟਰ ਮੰਨ ਕੇ ਆਹ ਵਾਲੇ ਕੱਟ ਦੇ ਨਾਲ ਕੱਟ ਮਿਲਾ ਲੈਣਾ। ਕੱਟ ਮਿਲਾਉਣ ਤੋਂ ਬਾਅਦ ਇਹ ਇੱਥੋਂ ਆਪਾਂ ਦੇਖੋ ਜੀ ਸਿਲਾਈ ਸ਼ੁਰੂ ਕਰਾਂਗੇ ਸੈਂਟਰ ਚੋਂ। ਫਿਰ ਕੀ ਹੁੰਦਾ, ਜਿਹੜਾ ਆਪਣਾ ਗਲਾ ਗਾ ਉਹ ਹਿੱਲਦਾ ਨਹੀਂ ਹੈਗਾ, ਬਿਲਕੁਲ ਸਹੀ ਤਰੀਕੇ 'ਚ ਬਣਦਾ ਗਾ। ਇੱਥੇ ਇੱਥੇ ਆਪਾਂ ਧਾਗੇ ਦੀ ਕਰ ਲੈਣੀ ਆ ਕਟਿੰਗ। ਆਹ ਦੇਖੋ ਜੀ, ਆਹ ਲਾਈਨ ਮਾਰਨ ਤੋਂ ਬਾਅਦ ਆਪਣੀ ਆਹ ਸਿਲਾਈ ਲਾਉਣ ਤੋਂ ਬਾਅਦ ਆਪਾਂ ਇੱਥੋਂ ਸ਼ੁਰੂ ਕਰਨੀ ਹੈਗੀ। ਆਪਾਂ ਨਾ ਜਿਹੜੀ ਦੇਖੋ ਆਹ ਵਾਲੀ ਸਿਲਾਈ ਲਾਉਣੀ ਹੈਗੀ, ਇਹ ਆਪਾਂ ਬੁਕਰਮ ਦੇ ਉੱਪਰ ਨਹੀਂ ਲਾਉਣੀ ਹੈਗੀ, ਬਿਲਕੁਲ ਆਪਣੇ ਆਹ ਜਿਹੜਾ ਗਲਾ ਗਾ ਇਹਦੇ ਨਾਲ ਨਾਲ ਲਾਉਣੀ ਆ, ਬੁਕਰਮ ਦੇ ਉੱਪਰ ਬਿਲਕੁਲ ਨਹੀਂ ਸਿਲਾਈ ਲੈ ਕੇ ਜਾਣੀ ਹੈਗੀ। ਆ ਦੇਖੋ ਐਦਾਂ ਹੱਥ ਨਾਲ ਸੈੱਟ ਰੱਖੋ ਵੀ ਜਿਹੜਾ ਆਪਣਾ ਆਹ ਵਾਲਾ ਕੱਪੜਾ ਗਾ ਇਹ ਇਕੱਠਾ ਨਾ ਹੋਵੇ। ਨੀਚੇ ਨਾ ਗਲੇ ਵਾਲਾ ਕੱਪੜਾ, ਨਾ ਨੀਚੇ ਕਮੀਜ਼ ਵਾਲਾ ਕੱਪੜਾ ਆਪਣਾ ਇਕੱਠਾ ਹੋਵੇ। ਹੁਣ ਦੇਖੋ ਆਪਣਾ ਜਿਹੜਾ ਸੈਂਟਰ ਵਾਲਾ ਕੱਪੜਾ ਹੈਗਾ, ਇਹਦੀ ਕਰ ਦੇਣੀ ਆਪਾਂ ਕਟਿੰਗ। ਕਟਿੰਗ ਕਰਨੀ ਆ ਦੇਖੋ ਜੀ ਆਪਾਂ ਅੱਧਾ ਅੱਧਾ ਇੰਚ ਕੈਂਚੀ ਨੂੰ ਸਿਲਾਈ ਤੋਂ ਦੂਰ ਰੱਖ ਕੇ ਇਸ ਤਰ੍ਹਾਂ, ਜ਼ਿਆਦਾ ਸਿਲਾਈ ਦੇ ਨੇੜੇ ਨਹੀਂ ਲੈ ਕੇ ਜਾਣਾ ਹੈਗਾ ਆਪਾਂ ਕੈਂਚੀ ਨੂੰ। ਨਾ ਲਓ ਜੀ, ਛੋਟੇ ਛੋਟੇ ਲਗਾ ਦੇਣੇ ਆ ਆਪਾਂ ਕੱਟ, ਤਾਂ ਕਿ ਜਦੋਂ ਆਪਾਂ ਗਲੇ ਨੂੰ ਸਿੱਧਾ ਕਰੀਏ ਜਾਂ ਫਿਰ ਤਰਪਾਈ ਕਰੀਏ ਆਪਣੇ ਗਲੇ 'ਚ ਚੰਗੀ ਤਰ੍ਹਾਂ ਸਫਾਈ ਨਾਲ ਹੋ ਜਾਵੇ। ਦੇਖੋ ਜੀ ਆਪਣਾ ਗਲਾ ਹੋ ਗਿਆ ਰੈਡੀ। ਆ ਦੇਖੋ ਆਪਾਂ ਸਿੱਧਾ ਕਰ ਲਿਆ ਗਲਾ, ਇਸ ਤਰ੍ਹਾਂ ਸਿੱਧਾ ਕਰਕੇ ਆਪਣਾ ਗਲਾ ਤਰਪਾਈ ਵਾਸਤੇ ਰੈਡੀ ਆ। ਹੁਣ ਆਪਾਂ ਇਸ ਤੋਂ ਬਾਅਦ ਕੀ ਕਰਨਾ ਗਾ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਫਰੰਟ ਵਾਲਾ ਪੱਲਾ ਰੈਡੀ ਕਰਕੇ ਦੱਸਾਂਗੇ। ਦੇਖੋ ਤੁਸੀਂ ਨਾ ਜਿਹੜੀਆਂ ਭੈਣਾਂ ਸਿਲਾਈ 'ਚ ਨਵੀਂ ਸਿਲਾਈ ਸਿੱਖਦੀਆਂ ਨੇ ਜਾਂ ਫਿਰ ਜਿਹੜਾ ਜ਼ਿਆਦਾ ਸਿੰਥੈਟਿਕ ਕੱਪੜਾ ਉਹਦੀਆਂ ਪਲੇਟਸ ਕਿਵੇਂ ਪਾਉਣੀਆਂ ਨੇ। ਦੇਖੋ ਇਹ ਕੱਪੜਾ ਇੰਨਾ ਸਿੰਥੈਟਿਕ ਨਹੀਂ ਹੈਗਾ, ਇਹਦੀਆਂ ਆਪਾਂ ਡਾਇਰੈਕਟ ਹੀ ਪਲੇਟਸ ਪਾ ਦਾਂਗੇ। ਜੇ ਕੋਈ ਜ਼ਿਆਦਾ ਸਿੰਥੈਟਿਕ ਕੱਪੜਾ ਤਾਂ ਐਦਾਂ ਤੁਸੀਂ ਨਾ ਸਿਲਾਈ ਰੱਖ ਕੇ ਐਦਾਂ ਪਲੇਟਸ ਦੇ ਉੱਪਰ ਪਹਿਲਾਂ ਸਿਲਾਈ ਲਾ ਲਓ ਸਾਰੀਆਂ ਤੇ ਫਿਰ ਤੁਸੀਂ ਪਲੇਟਸ ਪਾਵੋ। ਹੁਣ ਆਪਾਂ ਤੁਹਾਨੂੰ ਐਦਾਂ ਹੀ ਦੱਸਦੇ ਹਾਂ। ਦੇਖੋ, ਧਿਆਨ ਰੱਖਣਾ ਵੀ ਨੀਚੇ ਵਾਲਾ ਕੱਪੜਾ ਵੀ ਆਪਾਂ ਚੱਕਣਾਗਾ ਤੇ ਉੱਪਰ ਵਾਲਾ ਵੀ। ਇਸ ਤਰ੍ਹਾਂ ਕਰਕੇ ਆਪਾਂ ਪਲੇਟ ਪਾਉਣੀ ਆ। ਜਿਹੜੀ ਨਾ ਆਪਾਂ ਸਾਈਡ ਵਾਲੀ ਪਲੇਟ ਪਾਉਣੀ, ਉਹ ਇੱਥੋਂ ਸ਼ੁਰੂ ਕਰਨੀ ਆ ਜੀ, ਇਸ ਤਰ੍ਹਾਂ। ਇਹ ਆ ਲਓ, ਜਿੱਥੇ ਇੱਥੇ ਤੱਕ ਆ, ਦੇਖੋ ਇਹ ਵਾਲੀ ਪਲੇਟ ਆਪਣੀ, ਇਹ ਇੱਥੇ ਤੱਕ ਨਿਸ਼ਾਨ ਲੱਗਿਆ ਹੋਇਆ, ਇੱਥੇ ਆਪਾਂ ਬਿਲਕੁਲ ਕੱਪੜੇ ਦੇ ਨਾਲ ਲਿਆ ਕੇ ਨੀਚੇ ਉਤਾਰਨੀ ਹੈ ਇਹ ਇਸ ਤਰ੍ਹਾਂ। ਚਾਹੇ ਤਾਂ ਤੁਸੀਂ ਅੱਗੇ ਨੂੰ ਸਿਲਾਈ ਲੈ ਜਾਓ, ਉਹ ਧਾਗੇ ਨੂੰ ਵਟਾ ਜਾਂਦਾ ਹੁੰਦਾ, ਚਾਹੇ ਤੁਸੀਂ ਹਲਕੀ ਜਿਹੀ ਸਿਲਾਈ ਏਦਾਂ ਡਬਲ ਕਰ ਦਿਓ। ਇਹ ਆਪਣੀ ਪੈ ਗਈ, ਦੇਖੋ ਆਹ ਵਾਲੀ ਪਲੇਟ ਪੈ ਗਈ। ਹੁਣ ਇਸ ਤੋਂ ਬਾਅਦ ਆਪਾਂ ਧਾਗੇ ਦੀ ਚਾਹੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ, ਆਪਾਂ ਕਟਿੰਗ ਕਰਕੇ ਦਿਖਾ ਦਿੰਨੇ ਆਂਗੇ। ਹੁਣ ਦੇਖੋ ਆਹ ਵਾਲੀ ਪਲੇਟ ਪੈ ਗਈ, ਆ ਲਓ ਜੀ। ਹੁਣ ਆਪਾਂ ਪਾਵਾਂਗੇ ਦੇਖੋ ਆਹ ਵਾਲੀ ਪਲੇਟ, ਆਹ ਵਾਲੀ ਐਦਾਂ ਪ੍ਰੈਸ ਕੀਤੀ ਹੁੰਦੀ ਹੈ ਨਾ ਜਦੋਂ, ਤਾਂ ਕੱਪੜੇ ਨੂੰ ਆਪਾਂ ਨੂੰ ਜ਼ਿਆਦਾ ਸੈੱਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਐਦਾਂ ਦੇਖੋ ਚੁੰਡੀ ਭਰ ਭਰਨੀ ਆ ਐਦਾਂ, ਇਹ ਇਸ ਤਰ੍ਹਾਂ। ਦੇਖੋ ਇਹ ਪਲੇਟ ਵੀ ਆਪਾਂ ਦੂਸਰੀ ਵਾਂਗ ਹੀ ਇਹ ਇੱਥੇ ਤੱਕ ਆ ਗਈ, ਜਿੱਥੇ ਤੱਕ ਆਪਣਾ ਨਿਸ਼ਾਨ ਲੱਗਿਆ ਹੁੰਦਾ ਗਾ। ਇਹ ਵੀ ਆਪਾਂ ਦੇਖੋ ਇੱਥੋਂ ਅੱਧਾ ਇੰਚ ਦੇ ਫਾਸਲੇ ਨਾਲ ਸ਼ੁਰੂ ਕੀਤੀ ਸੀ, ਫਰਕ ਨਾਲ ਇੱਥੋਂ ਲਿਆਉਂਦੇ ਲਿਆਉਂਦੇ ਘਟਾਉਂਦੇ ਘਟਾਉਂਦੇ ਬਿਲਕੁਲ ਨਾਲ ਲਾ ਕੇ ਆਪਾਂ ਪਲੇਟ ਖਤਮ ਕਰ ਦਿੰਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਇੱਥੋਂ ਚਾਹੇ ਤੁਸੀਂ ਅੱਗੇ ਕਰਕੇ ਧਾਗੇ ਦੀ ਕਟਿੰਗ ਕਰ ਦਿਓ, ਚਾਹੇ ਹਲਕਾ ਜਿਹਾ ਡਬਲ ਕਰ ਲਓ। ਆਹ ਦੇਖੋ ਜੀ, ਆਪਣੀ ਸਾਈਡ ਵਾਲੀਆਂ ਪਲੇਟਸ ਪੈ ਗਈਆਂ। ਹੁਣ ਆਪਾਂ ਨਾ ਆਹ ਵਾਲੀ ਪਲੇਟ ਪਾਵਾਂਗੇ, ਇਹਨੂੰ ਇੱਥੋਂ ਤੇ ਇਸ ਤਰ੍ਹਾਂ ਇਸ ਤਰ੍ਹਾਂ ਫੜ ਕੇ ਆਪਾਂ ਦੇਖੋ ਇਹ ਨੀਚੇ ਤੋਂ ਸ਼ੁਰੂ ਕਰਨੀ ਆ ਪਲੇਟ ਪਾਉਣੀ, ਇਹ ਇਸ ਤਰ੍ਹਾਂ, ਠੀਕ ਆ ਜੀ। ਇਸ ਤਰ੍ਹਾਂ ਜਦੋਂ ਆਪਾਂ ਸ਼ੁਰੂ ਕਰਾਂਗੇ, ਤੁਹਾਨੂੰ ਪਹਿਲਾਂ ਵੀ ਮੇਰਾ ਦੱਸਿਆ ਹੋਇਆਗਾ, ਦੇਖੋ ਜਿਹੜੀਆਂ ਨਾ ਇਹ ਵਾਲੀਆਂ ਪਲੇਟਸ ਸੈਂਟਰ ਵਾਲੀਆਂ ਹੁੰਦੀਆਂ ਨੇ, ਇੱਥੇ ਇੰਨਾ ਫਰਕ ਪਾਉਣਾ ਹੁੰਦਾ ਆਪਾਂ ਇਸ ਤਰ੍ਹਾਂ। ਆ ਲਓ ਜੀ, ਐਸੇ ਤਰ੍ਹਾਂ ਜੀ। ਹੁਣ ਦੇਖੋ ਤੁਹਾਨੂੰ ਇੱਕ ਸਾਈਡ ਦੀਆਂ ਪਲੇਟਸ ਪਾ ਕੇ ਪਾਤੀਆਂ ਆਪਾਂ। ਐਸੇ ਤਰ੍ਹਾਂ ਹੀ ਦੇਖੋ ਜੀ ਆਪਾਂ ਦੂਸਰੀ ਸਾਈਡ ਦੀਆਂ ਪਲੇਟਸ ਪਾ ਲੈਣੀਆਂ ਨੇ। ਆ ਦੇਖੋ ਆਪਾਂ ਨੂੰ ਪਲੇਟਾਂ ਕਿਵੇਂ ਪਤਾ ਲੱਗਦਾ ਹੁੰਦਾ ਵੀ ਆਪਣੀ ਫਿਟਿੰਗ ਸਹੀ ਬਣੂ। ਦੇਖੋ ਜਦੋਂ ਨਾ ਆਪਾਂ ਇਦਾਂ ਕੱਪੜੇ ਨੂੰ ਖਿੱਚਾਂਗੇ, ਆ ਦੇਖੋ ਇਦਾਂ ਖਿੱਚਦੇ ਆ ਨਾ, ਸਿਰਫ ਸੈਂਟਰ ਚੋਂ ਆ ਕੱਪੜਾ ਉੱਪਰ ਉੱਠਿਆ ਜਾ ਰਿਹਾ, ਦੇਖੋ ਇਸ ਤਰ੍ਹਾਂ।
ਜੇ ਇਹ ਵਾਲੀ ਸ਼ੇਪ ਉੱਪਰ ਨੂੰ ਉੱਠ ਰਹੀ ਹੈਗੀ ਤਾਂ ਤੁਸੀਂ ਸਮਝੋ ਤੁਹਾਡੀਆਂ ਪਲੇਟਸ ਬਿਲਕੁਲ ਸਹੀ ਬਣੀਆਂ ਨੇ ਤੇ ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਇੱਥੇ ਆਹ ਵਾਲੇ ਹਿੱਸੇ 'ਚ ਆਪਣਾ ਕੱਪੜੇ 'ਚ ਝੋਲ ਨਹੀਂ ਪੈਣਾ ਚਾਹੀਦਾ, ਆਹ ਵਾਲਾ ਕੱਪੜੇ 'ਚ ਬੁਲਬੁਲਾ ਨਹੀਂ। ਐਦਾਂ ਖਿੱਚ ਕੇ ਦੇਖੋ ਵੀ ਪ੍ਰੋਪਰ ਸਾਰਾ ਕੱਪੜਾ ਸਹੀ ਆ, ਇਹ ਤਾਂ ਨਹੀਂ ਵੀ ਆਹ ਵਾਲੇ ਕੱਪੜੇ 'ਚ ਕੋਈ ਫਰਕ ਆਗਾ। ਦੇਖੋ ਆਪਣਾ ਕੱਪੜਾ ਬਿਲਕੁਲ ਸਹੀ ਆ। ਇਸ ਤਰ੍ਹਾਂ ਦੇਖੋ ਜੀ ਪੈ ਜਾਂਦੀਆਂ ਨੇ ਪਲੇਟਸ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਦੀਆਂ ਪਲੇਟਸ ਪਾਉਣ ਤੋਂ ਬਾਅਦ ਪਿਛਲਾ ਪੱਲਾ ਰੈਡੀ ਕਰਕੇ ਦਿਖਾਵਾਂਗੇ। ਆ ਦੇਖੋ ਜੀ, ਆਪਣਾ ਫਰੰਟ ਵਾਲਾ ਪੱਲਾ ਬਿਲਕੁਲ ਰੈਡੀ ਆ। ਆ ਦੇਖੋ ਆਪਣੀਆਂ ਪਲੇਟਸ ਪੈ ਗਈਆਂ। ਆਪਾਂ ਜਦੋਂ ਦੋਵੇਂ ਪਾਸਿਓਂ ਖਿੱਚਾਂਗੇ ਨਾ, ਦੇਖੋ ਆਹ ਵਾਲਾ ਹਿੱਸਾ ਜਦੋਂ ਉੱਪਰ ਉੱਠਦਾ ਨਾ, ਤਾਂ ਆਪਣੀ ਜਿਹੜੀ ਕੁੜਤੀ ਦੀ ਮਤਲਬ ਕਿ ਫਿਟਿੰਗ ਆ ਉਹ ਪ੍ਰੋਪਰ ਆਊਗੀ। ਪਲੇਟਸ ਆਪਣੀਆਂ ਬਿਲਕੁਲ ਸਹੀ ਪਈਆਂ ਨੇ। ਜੇ ਆਪਾਂ ਪਲੇਟਸ ਚੈੱਕ ਕਰਨੀਆਂ ਹੋਣ ਵੀ ਸਹੀ ਪਈਆਂ ਨੇ, ਵੀ ਪਿੱਛੋਂ ਉਧੇੜ ਕੇ ਪਾਉਣ ਦੀ ਜ਼ਰੂਰਤ ਨਾ ਪਵੇ, ਦੇਖੋ ਆਹ ਦੇਖੋ ਵੀ ਇੱਥੋਂ ਬਿਲਕੁਲ ਬਰਾਬਰ ਸਹੀ ਜਗ੍ਹਾ 'ਚ ਨੇ, ਉੱਚੀ ਨੀਵੀਂ ਤਾਂ ਨਹੀਂ ਤੇ ਕੋਈ ਪਲੇਟ ਘੱਟ ਕੱਪੜੇ 'ਚ ਜਾਂ ਵੱਧ 'ਚ। ਦੇਖੋ ਇਸ ਤਰ੍ਹਾਂ ਨਾ ਕੱਪੜੇ ਨੂੰ ਫੋਲਡ ਕਰਕੇ ਐਦਾਂ ਕਰੋ, ਇਹ ਇਸ ਤਰ੍ਹਾਂ। ਆਹ ਦੇਖੋ, ਆ ਇੱਕ ਆ ਸੀ ਪਲੇਟ, ਦੂਜੀ ਆ ਸੀ, ਦੋਵੇਂ ਪਲੇਟਾਂ ਆਪਣੀਆਂ ਸਹੀ ਨੇ। ਇਸ ਤਰ੍ਹਾਂ ਆਪਣੀਆਂ ਪਲੇਟਸ ਚੈੱਕ ਹੋ ਜਾਂਦੀਆਂ ਨੇ ਵੀ ਆਪਣੀਆਂ ਪਲੇਟਸ ਸਹੀ ਪਈਆਂ ਨੇ, ਕੋਈ ਇੱਧਰ ਉੱਧਰ ਨਹੀਂ ਪਈ ਹੈਗੀ। ਹੁਣ ਆਪਾਂ ਤੁਹਾਨੂੰ ਪਿਛਲਾ ਪੱਲਾ ਰੈਡੀ ਕਰਕੇ ਦਿਖਾਵਾਂਗੇ। ਆਹ ਦੇਖੋ ਆਪਣਾ ਬੈਕ ਵਾਲਾ ਨੈਕ ਹੈਗਾ। ਤੁਸੀਂ ਚਾਹੋ ਤਾਂ ਇੱਥੇ ਸਿਲਾਈ ਵੀ ਕੱਚੀ ਲਾ ਸਕਦੇ ਹੋ ਵੱਡੇ ਵਖੇ ਦੇ ਨਾਲ। ਤੇ ਆਹ ਆਪਣੀ ਰੇਵਲੀਰ ਆ ਜਿਹਦੀ ਆਪਾਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ 'ਚ ਕਟਿੰਗ ਕਰਕੇ ਦਿਖਾਈ ਸੀਗੀ। ਆ ਲਓ ਜੀ, ਇਹ ਆਪਾਂ ਨਾ ਇੱਥੇ ਡਬਲ ਹੀ ਰੱਖਣੀ ਆ, ਇਸ ਤਰ੍ਹਾਂ ਰੱਖ ਕੇ। ਆ ਲਓ ਜੀ, ਆਪਾਂ ਨਾ ਨੀਚੇ ਵਾਲਾ ਕੱਪੜਾ ਜਿਹੜਾ ਕੋਈ ਵੀ ਨਹੀਂ ਖਿੱਚਣਾ, ਨਾ ਨੀਚੇ ਵਾਲਾ ਨਾ ਉੱਪਰ ਵਾਲਾ, ਤੇ ਨਾ ਹੀ ਆਪਾਂ ਨਾ ਵੀ ਐਦਾਂ ਕਰਕੇ ਨਹੀਂ ਸਿਲਾਈ ਲਾਉਣੀ, ਆਪਾਂ ਗਲੇ ਨੂੰ ਗੋਲ ਹੀ ਰੱਖਣਾ। ਤੇ ਜਿਹੜੀ ਉੱਪਰਲੀ ਰੇਵਲੀਰ ਹੁੰਦੀ ਆ, ਇਹਦੇ ਵਿੱਚ ਬਿਲਕੁਲ ਵੀ ਖਿਚਾਵ ਨਹੀਂ ਹੋਣਾ ਚਾਹੀਦਾ, ਖਿੱਚ ਨਹੀਂ ਪੈਣੀ ਚਾਹੀਦੀ, ਢਿੱਲੀ ਛੱਡ ਕੇ ਲਾਉਣੀ ਆ ਆਪਾਂ, ਕਿਉਂਕਿ ਜੇ ਰੇਵਲੀਰ ਆਪਣੀ ਖਿੱਚ ਕੇ ਲਾਈ ਹੋਊ, ਜਦੋਂ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤਾਂ ਉਹ ਘਟ ਜਾਂਦਾ ਕੱਪੜਾ ਤੇ ਆਪਣੇ ਗਲੇ 'ਚ ਵਲ ਪੈਣ ਲੱਗ ਜਾਂਦੇ ਨੇ। ਆ ਲਓ ਜੀ, ਇਸ ਤਰ੍ਹਾਂ ਕਰਕੇ ਜਿੱਦਾਂ ਆਪਣੀ ਰੇਵਲੀਰ ਤਾਂ ਦੇਖੋ ਜੀ ਪੂਰੀ ਆ ਗਈ। ਜੇ ਤੁਹਾਡੀ ਰੇਵਲੀਰ ਘਟਦੀ ਹੋਵੇ ਤਾਂ ਤੁਸੀਂ ਇਹਦੇ ਵਿੱਚ ਜੋੜ ਵੀ ਲਾ ਸਕਦੇ ਹੋ। ਇਹ ਰੇਵਲੀਰ ਲਾਉਣ ਤੋਂ ਬਾਅਦ ਆਪਾਂ ਨਾ ਇੱਥੇ ਛੋਟੇ ਛੋਟੇ ਲਾ ਲੈਣੇ ਨੇ ਕੱਟ। ਇਸ ਤਰ੍ਹਾਂ ਕੱਟ ਲਗਾਉਣ ਤੋਂ ਬਾਅਦ ਆਪਾਂ ਇੱਕ ਟੌਪ ਸਟਿਚ ਲਗਾਉਣੀ ਹੈ ਜੀ ਇਸ ਤਰ੍ਹਾਂ। ਇਹਦੇ ਨਾਲ ਆਪਣੀ ਨੈਕ ਦੀ ਮਜ਼ਬੂਤੀ ਵੀ ਹੋ ਜਾਂਦੀ ਹੈਗੀ ਤੇ ਜਦੋਂ ਆਪਾਂ ਨਾ ਤਰਪਾਈ ਕਰਨ ਵਾਸਤੇ ਫੋਲਡ ਕਰਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਫੋਲਡ ਹੋ ਜਾਂਦਾ ਗਾ। ਆ ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਰੇ ਰੇਵਲੀਰ ਤੇ ਸਿਲਾਈ ਹੀ ਰੇਵਲੀਰ ਦੇ ਦੇਖੋ ਜੀ ਆਪਾਂ ਉੱਪਰ ਲਗਾਉਣੀ ਹੈ ਇਸ ਤਰ੍ਹਾਂ, ਕਮੀਜ਼ ਤੇ ਨਹੀਂ, ਰੇਵਲੀਰ ਤੇ।
ਆ ਦੇਖੋ ਜੀ, ਹੁਣ ਆਪਣੇ ਗਲਾ ਰੇਵਲੀਰ ਵਾਲਾ ਤਿਆਰ ਹੋ ਗਿਆ। ਹੁਣ ਆਪਾਂ ਪਲੇਟ ਪਾਉਣੀ ਆ। ਇਹ ਪਲੇਟ ਨਾ ਆਪਾਂ ਫਰੰਟ ਵਾਲੀ ਪਲੇਟ ਨਾਲੋਂ ਇੱਕ ਇੰਚ ਜਾਂ ਡੇਢ ਇੰਚ ਵੱਡੀ ਪਾਉਣੀ ਹੁੰਦੀ ਹੈ, ਤਾਂ ਕਿ ਜਿਹੜਾ ਆਪਣਾ ਪਿਛਲੇ ਪਾਸੇ ਕਮਰ ਕੋਲੇ ਝੋਲ ਪੈਂਦਾ ਹੁੰਦਾ, ਬੁਲਬੁਲਾ ਜਿਹਾ ਬਣਦਾ ਹੁੰਦਾ ਨਾ, ਉਹ ਨਹੀਂ ਪੈਂਦਾ। ਦੇਖੋ ਆਜੋ ਹੁਣ ਆਪਾਂ ਇਹ ਇਸ ਤਰ੍ਹਾਂ ਐਦਾਂ ਪਲੇਟ ਫੜਨੀ ਹੁੰਦੀ ਆਪਾਂ। ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਰੱਖ ਕੇ ਫਿਰ ਆਪਣੀ ਨਾ ਪਲੇਟ ਨਾ ਤਾਂ ਵਿੰਗੀ ਟੇਢੀ ਹੋਵੇ ਤੇ ਆਪਣਾ ਲਾਈਨਿੰਗ ਵਾਲਾ ਕੱਪੜਾ ਵੀ ਨਾ ਪਲੇਟ ਦੇ ਨਾਲ ਹੀ ਚੱਕਿਆ ਜਾਊਗਾ। ਹਲਕਾ ਜਿਹਾ ਤੁਸੀਂ ਇੱਥੋਂ ਇਦਾਂ ਸ਼ੁਰੂ ਕਰ ਲਿਆ ਕਰੋ, ਫਿਰ ਸਿਲਾਈ ਨਹੀਂ ਉੱਧੜਦੀ ਹੈਗੀ ਆਪਣੀ। ਸੈਂਟਰ 'ਚ ਆ ਕੇ ਆਪਾਂ ਪਲੇਟ ਦੇ ਡੂੰਘਾਈ ਦੇਣੀ ਆ। ਦੇਖੋ ਜੀ, ਇਸ ਤਰ੍ਹਾਂ ਇੱਥੇ ਆ ਕੇ ਆਪਾਂ ਬਿਲਕੁਲ ਕੱਪੜੇ ਦੇ ਨਾਲ ਉਤਾਰ ਲੈਣਾ। ਆ ਲਓ ਜੀ, ਆ ਦੇਖੋ ਇਸ ਤਰ੍ਹਾਂ। ਜੇ ਆਪਾਂ ਨਾ ਅੱਧਾ ਇੰਚ ਦੀ ਪਲੇਟ 'ਚ ਸੈਂਟਰ 'ਚ ਇੱਥੇ ਡੂੰਘਾਈ ਦਵਾਂਗੇ ਨਾ, ਤਾਂ ਜਿਹੜੀ ਆਪਣੀ ਫਿਟਿੰਗ ਆ ਦੇਖੋ ਉਹ ਪ੍ਰੋਪਰ ਆਉਂਦੀ ਹੈਗੀ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਤੀਰੇ ਵਾਲੀ ਸਿਲਾਈ ਲਗਾ ਕੇ ਦਿਖਾਉਣੇ ਆ। ਆਪਣੇ ਦੋਵੇਂ ਪੱਲੇ ਪਲੇਟਸ ਪਾ ਕੇ ਗਲੇ ਬਣ ਕੇ ਰੈਡੀ ਨੇ। ਹੁਣ ਆਪਾਂ ਲਾਵਾਂਗੇ ਜੀ ਤੀਰੇ ਵਾਲੀ ਸਿਲਾਈ। ਹਾਂਜੀ, ਹੁਣ ਦੇਖੋ ਆਪਾਂ ਲਾਵਾਂਗੇ ਤੀਰੇ ਵਾਲੀ ਸਿਲਾਈ। ਤੀਰੇ ਵਾਲੀ ਸਿਲਾਈ ਲਾਉਣ ਤੁਸੀਂ ਡਾਇਰੈਕਟ ਲਾਉਣੀ ਆ, ਡਾਇਰੈਕਟ ਵੀ ਲਾ ਸਕਦੇ ਹੋ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ, ਪਰ ਮੈਂ ਦੇਖੋ ਇਦਾਂ ਲਾਉਣੀ ਹੁੰਨੀ ਆ। ਦੇਖੋ ਆ ਕਮੀਜ਼ ਦਾ ਵੀ ਸਿੱਧਾ ਪਾਸਾ ਆ ਵੀ ਸਿੱਧਾ, ਇਹ ਇਦਾਂ ਗੁੰਮ ਸਿਲਾਈ ਲੱਗ ਜਾਂਦੀ ਹੁੰਦੀ ਹੈਗੀ। ਇਹ ਇਸ ਤਰ੍ਹਾਂ ਦੇਖੋ ਆਪਣਾ ਨਾ ਪਹਿਲਾਂ ਵੀ ਵੀਡੀਓ ਪਾਈ ਹੋਈ ਹੈਗੀ ਵੀ ਤੀਰੇ ਵਾਲੀ ਸਿਲਾਈ ਵੱਧ ਘੱਟ ਕਿਉਂ ਜਾਂਦਾ ਕੱਪੜਾ। ਆ ਦੇਖੋ ਨਾ, ਇਹ ਬਿਲਕੁਲ ਵੀ ਇਦਾਂ ਕਰਨ ਦੇ ਨਾਲ ਆਪਣਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਆਪਾਂ ਆ ਦੇਖੋ ਇਹ ਇਸ ਤਰ੍ਹਾਂ ਰੱਖਣੀ ਆ। ਆਪਾਂ ਤੁਹਾਨੂੰ ਕਟਿੰਗ ਦੱਸੀ ਹੋਈ ਹੈ ਵੀ ਸਵਾ ਦੋ ਇੰਚ ਤੇ ਕਰਨੀ ਹੈਗੀ। ਆ ਦੇਖੋ ਜੀ, ਤੀਰੇ ਵਾਲੀ ਸਿਲਾਈ ਲਾਉਣੀ ਹੈ ਇਸ ਤਰ੍ਹਾਂ। ਆ ਆਪਣਾ ਗਲਾ ਅੰਦਰ ਨੂੰ ਫੋਲਡ ਕੀਤਾ ਹੋਇਆ ਫਰੰਟ ਵਾਲਾ, ਇਹ ਨਾ ਆਪਾਂ ਇੱਥੇ ਤੱਕ ਰੱਖਣਾ। ਆਹ ਦੇਖੋ ਆਪਣੀ ਆਹ ਸਿਲਾਈ ਆ ਜਿੱਥੇ ਆ ਰੇਵਲੀਰ ਵਾਲਾ ਕੱਪੜਾ ਆਪਾਂ ਸਾਰਾ ਬਾਹਰ ਰੱਖਣਾ। ਇਹ ਸਿਲਾਈ ਬਿਲਕੁਲ ਆਪਾਂ ਇੱਕ ਇੱਕ ਪੈਰ ਦੀ ਨਾਲ ਲਗਾਉਣੀ ਆ ਇਸ ਤਰ੍ਹਾਂ। ਇਸ ਤਰ੍ਹਾਂ ਹੀ ਜੀ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਆਹ ਦੇਖੋ ਜੀ, ਆਪਾਂ ਇੱਧਰ ਵੀ ਸਿਲਾਈ ਲਾ ਲਈ, ਇੱਧਰ ਵੀ। ਹੁਣ ਆਪਾਂ ਕਮੀਜ਼ ਨੂੰ ਉਲਟ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਉਲਟਾ ਕਰਕੇ ਆਪਾਂ ਦੇਖੋ ਆਪਣਾ ਕੱਪੜਾ ਬਿਲਕੁਲ ਵੀ ਵਧਿਆ ਘਟਿਆ ਨਹੀਂ ਹੈਗਾ। ਇਹਦੇ ਇਸ ਟੌਪਿਕ ਤੇ ਮੇਰੀ ਵੀਡੀਓ ਵੀ ਪਾਈ ਹੋਈ ਹੈ ਵੀ ਆਪਾਂ ਗਲੇ ਦੀ ਚੌੜਾਈ ਕਿੰਨੀ ਰੱਖਣੀ ਹੈ। ਹੁਣ ਆਪਾਂ ਸਿਲਾਈ ਲਾਵਾਂਗੇ ਤੀਰੇ ਵਾਲੀ। ਹੁਣ ਆਪਾਂ ਤੁਸੀਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਸਿਲਾਈ ਲਾ ਸਕਦੇ ਹੋਗੇ। ਆ ਲਓ ਜੀ, ਇਸ ਤਰ੍ਹਾਂ ਜੀ ਆਪਾਂ ਨੂੰ ਓਵਰਲਾਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਹੁਣ ਵੀ ਆਹ ਵਾਲਾ ਕੱਪੜਾ ਦੇਖੋ ਆਪਾਂ ਇਦਾਂ ਬਾਹਰ ਰੱਖਣਾ ਗਾ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਾ ਲੈਣੀ ਹੈਗੀ। ਆ ਦੇਖੋ ਜੀ, ਆਪਾਂ ਤੀਰੇ ਵਾਲੀ ਸਿਲਾਈ ਲਗਾ ਲਈ। ਤੀਰੇ ਵਾਲੀ ਸਿਲਾਈ ਦੇਖੋ ਲਗਾਉਣ ਤੋਂ ਬਾਅਦ ਆਪਾਂ ਤਰਪਾਈ ਕਿੱਦਾਂ ਹੁੰਦੀ ਹੁੰਦੀ ਆ। ਆ ਤਾਂ ਇਦਾਂ ਹੀ ਹੈ, ਇਹਨੂੰ ਇਦਾਂ ਹੀ ਰੱਖਣਾ। ਇਦਾਂ ਜੇ ਕੋਈ ਐਕਸਟਰਾ ਕੱਪੜਾ ਉਹਦੀ ਕਟਿੰਗ ਕਰ ਲਓ। ਇਹ ਇਹਨੂੰ ਨਾ ਇਦਾਂ ਫੋਲਡ ਹੋ ਜੂ, ਦੇਖੋ ਇਹ ਇਸ ਤਰ੍ਹਾਂ। ਕੋਈ ਆਪਣੇ ਇੱਥੇ ਕੱਪੜਾ ਵੀ ਜ਼ਿਆਦਾ ਨਹੀਂ ਹੋਣਾ ਵੀ ਜ਼ਿਆਦਾ ਇਕੱਠਾ ਹੋ ਗਿਆ। ਇਹ ਇਸ ਤਰ੍ਹਾਂ ਇਕੱਠਾ ਹੋ ਕੇ ਇਸ ਤਰ੍ਹਾਂ ਦੇਖੋ ਆਹ ਵਾਲਾ ਹਿੱਸਾ ਇੱਧਰ ਨੂੰ ਰਹਿ ਜੂ ਤੇ ਇੱਥੇ ਹੋ ਜਾਣੀ ਆ ਆਪਣੀ ਤਰਪਾਈ। ਬਹੁਤ ਹੀ ਸਫਾਈ ਦੇ ਨਾਲ ਆਪਣੀ ਤੀਰੇ ਵਾਲੀ ਸਿਲਾਈ ਇੱਦਾਂ ਲੱਗ ਜਾਂਦੀ ਆ। ਹੁਣ ਆਪਾਂ ਤੁਹਾਨੂੰ ਫਿਟਿੰਗ ਵਾਲੀ ਸਿਲਾਈ ਲਾ ਕੇ ਦਿਖਾਉਣੇ ਆ। ਆ ਦੇਖੋ ਜੀ, ਹੁਣ ਆਪਾਂ ਲਾਵਾਂਗੇ ਫਿਟਿੰਗ ਵਾਲੀ ਸਿਲਾਈ। ਪਲੇਟਸ ਪਾਉਣ ਤੋਂ ਬਾਅਦ ਆਪਣੇ ਕਮੀਜ਼ 'ਚ ਥੋੜੀ ਜਿਹੀ ਵਾਧ ਘਾਟ ਹੋ ਜਾਂਦੀ ਆ। ਦੇਖੋ ਇੱਕ ਤਾਂ ਨਾ ਇੱਥੋਂ ਇੰਨਾ ਕੱਪੜਾ ਘਟ ਜਾਂਦਾ ਉੱਪਰੋਂ, ਆਹ ਪਲੇਟ ਦੇ ਉੱਪਰਲੇ ਹਿੱਸੇ 'ਚੋਂ। ਆਹ ਦੇਖੋ ਇੰਨਾ ਘਟ ਗਿਆ ਨਾ, ਤਕਰੀਬਨ ਅੱਧਾ ਇੰਚ ਕੱਪੜਾ ਘਟ ਜਾਂਦਾ ਇਸ ਤਰ੍ਹਾਂ। ਜਦੋਂ ਆਪਾਂ ਨਾ ਕੀ ਕਰਦੇ ਆ, ਇਹ ਕੱਪੜੇ ਨੂੰ ਇਦਾਂ ਬਰਾਬਰ ਕਰਕੇ ਸਿਲਾਈ ਲਾ ਦਿੰਨੇ ਆ, ਤਾਂ ਇੱਧਰਲੇ ਸਾਈਡ ਤੋਂ ਦੂਜੇ ਪਾਸਿਓਂ ਇੱਕ ਇੰਚ ਦਾ ਫਰਕ ਪੈ ਜੂ, ਕਿਉਂਕਿ ਅੱਧਾ ਇੰਚ ਇਹਦਾ, ਅੱਧਾ ਇੰਚ ਇਹਦਾ, ਇਧਰੋਂ ਇੰਨਾ ਫਰਕ ਪੈ ਜਾਣਾ। ਨਾਲੇ ਤਾਂ ਜਿਹੜੀ ਆਪਣੀ ਫਿਟਿੰਗ ਆ ਗਈ ਉਹ ਦਬਣ ਲੱਗ ਜਾਂਦੀ ਆ, ਠੀਕ ਆ ਜੀ, ਬ੍ਰੈਸਟ ਕੋਲੋਂ, ਤੇ ਨਾਲੇ ਆਪਣੇ ਪੱਲੇ ਟੇਢੇ ਜਾਂਦੇ ਨੇ। ਜੇ ਆਪਾਂ ਇਧਰੋਂ ਵੀ ਬਰਾਬਰ ਕਰਕੇ ਸਿਲਾਈ ਲਾਤੀ, ਇਧਰੋਂ ਵੀ ਬਰਾਬਰ ਕਰਕੇ, ਤਾਂ ਫਰੰਟ ਵਾਲੇ ਜਿਹੜਾ ਹਿੱਸਾ ਹੈਗਾ ਇਹਦੇ 'ਚ ਮਤਲਬ ਬ੍ਰੈਸਟ ਕੋਲੋਂ ਫਿਟਿੰਗ ਦਬਦੀ ਆ ਤੇ ਪਿਛਲੇ ਪਾਸੇ ਆਪਣੇ ਢਿੱਲ ਪੈ ਜਾਂਦੀ ਆ ਕਮੀਜ਼ ਤੇ। ਆਪਾਂ ਇਹ ਵਾਲਾ ਹਿੱਸਾ ਨਾ ਜਿੰਨਾ ਘਟਿਆ ਹੋਇਆ ਇੰਨਾ ਹੀ ਰੱਖਣਾ। ਦੂਸਰੀ ਗੱਲ, ਜਿਨ੍ਹਾਂ ਭੈਣਾਂ ਦਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ ਚਾਹੇ ਨਹੀਂ ਜਾਂਦਾ, ਤੁਸੀਂ ਆਹ ਵਾਲਾ ਹਿੱਸਾ ਫਰੰਟ ਵਾਲਾ ਜਿਹੜਾ ਪੱਲਾ ਗਾ ਇਹ ਅੱਧਾ ਇੰਚ ਡਾਊਨ ਕਰਕੇ ਸਿਲਾਈ ਲਗਾਉਣੀ ਆ। ਤੁਸੀਂ ਕਟਿੰਗ 'ਚ ਕੋਈ ਵੀ ਪੱਲਾ ਉੱਚਾ ਨੀਵਾਂ ਨਹੀਂ ਰੱਖਣਾ ਜਦੋਂ ਸੂਟ ਦੀ ਕਟਿੰਗ ਕਰਨੀ ਆ। ਬਸ ਤੁਸੀਂ ਜਦੋਂ ਸਾਈਡ ਸਿਲਾਈ ਲਾਉਣੀ ਆ ਨਾ, ਇਹਨੂੰ ਅੱਧਾ ਇੰਚ ਡਾਊਨ ਕਰ ਲਓ, ਠੀਕ ਆ ਜੀ। ਆ ਲਓ, ਆਪਾਂ ਅੱਧਾ ਇੰਚ ਡਾਊਨ ਕਰ ਲਿਆ ਤੇ ਆ ਜਿਹੜੀ ਵਾਧ ਘਾਟ ਹੈ ਆਪਾਂ ਇਦਾਂ ਹੀ ਰੱਖਣੀ ਆ। ਆਪਾਂ ਨੂੰ ਨਾ ਕਦੇ ਵੀ ਸਿਲਾਈ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਕੀ ਕਰਨਾ, ਦੇਖੋ ਇੱਕ ਵਾਰੀ ਨਾਪ ਦੁਬਾਰਾ ਲੈ ਲੈਣਾ। ਦੇਖੋ ਆ ਇਦਾਂ ਗੀ ਪਲੇਟ, ਆਹ ਵਾਲੀ ਜਿਹੜੀ ਨਿਸ਼ਾਨੀ ਹੈਗੀ ਇਹ ਇੱਥੇ ਆ ਗਈ, ਜਿਹੜੀ ਦੂਸਰੀ ਨਿਸ਼ਾਨੀ ਹੈ ਇੱਥੇ ਆ, ਇੰਨਾ ਫਰਕ ਪੈ ਗਿਆ ਨਾ ਜੀ। ਇਹ ਆਪਾਂ ਫਿਟਿੰਗ ਦੁਬਾਰਾ ਲੈਣੀ ਆ। ਦੇਖੋ ਆਪਾਂ ਇੱਥੋਂ ਜਿੰਨਾ ਤੁਹਾਡਾ ਨਾਪ ਆ ਉਹ ਸਾਰੀਆਂ ਆਪਾਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਦੁਬਾਰਾ ਲਾਉਣੀਆਂ ਨੇ। ਆ ਲਓ ਦੇਖੋ ਜੀ, ਆਪਣਾ ਇਹ ਨਾ ਬਾਈ ਇੰਚ ਕਮਰ ਸੀਗੀ, ਨੀਚੇ ਤੋਂ ਤਾਂ ਬਾਈ ਇੰਚ ਪੂਰੀ ਹੈਗੀ ਤੇ ਉੱਪਰੋਂ ਪਲੇਟ ਦੇ ਕੋਲੋਂ ਇਹ ਦੇਖੋ ਜੀ ਇੱਕੀ ਇੰਚ ਰਹਿ ਗਈ। ਅੱਧਾ ਇੰਚ ਇਧਰੋਂ ਫਰਕ ਪੈ ਗਿਆ, ਅੱਧਾ ਇੰਚ ਇਧਰੋਂ, ਕਿਉਂ? ਕਿਉਂਕਿ ਪਲੇਟ 'ਚ ਆ ਗਿਆ ਕੱਪੜਾ, ਠੀਕ ਹੈ ਜੀ। ਬ੍ਰੈਸਟ ਕੋਲੋਂ ਵੀ ਆਪਾਂ ਨਾਪ ਜਿੰਨਾ ਹੈਗਾ ਬ੍ਰੈਸਟ ਕੋਲੋਂ, ਆ ਦੇਖੋ ਜਿੰਨਾ ਹੈਗਾ, ਇਹ ਹੈਗਾ ਜੀ ਚੌਵੀ ਬ੍ਰੈਸਟ ਦਾ ਸੂਟ। ਬ੍ਰੈਸਟ ਕੋਲੋਂ ਆਪਣਾ ਹਲਕਾ ਜਿਹਾ ਫਰਕ ਪਿਆ ਹੈਗਾ, ਜ਼ਿਆਦਾ ਨਹੀਂ ਪਿਆ ਹੈਗਾ। ਆਪਾਂ ਇਹ ਨਿਸ਼ਾਨੀਆਂ ਸਾਰੀਆਂ ਦੁਬਾਰਾ ਲਾਉਣ ਤੋਂ ਬਾਅਦ, ਠੀਕ ਹੈ ਜੀ, ਆਪਾਂ ਇਹਨੂੰ ਮਿਲਾ ਲੈਣਾ ਗਾ। ਆਪਾਂ ਦੇਖੋ ਦੁਬਾਰਾ ਕਰਕੇ ਆ ਲਓ ਜੀ, ਆ ਦੇਖੋ ਜੀ ਨਾ ਆਪਾਂ ਅੱਧਾ ਇੰਚ ਡਾਊਨ ਕਰਨਾ ਫਰੰਟ ਵਾਲਾ ਪੱਲਾ ਅੱਧਾ ਇੰਚ। ਦੇਖੋ ਇਹ ਇਸ ਤਰ੍ਹਾਂ ਆਪਾਂ ਅੱਧਾ ਇੰਚ ਡਾਊਨ ਕਰਕੇ ਸਿਲਾਈ ਲਾਉਣੀ ਆ। ਸਿਲਾਈ ਦੇਖੋ ਇਧਰੋਂ ਲਾਉਣੀ ਸ਼ੁਰੂ ਕਰਦੀ ਹੁੰਨੀ ਆ ਮੈਂ ਹਮੇਸ਼ਾ ਵੀ, ਜੇ ਇੱਥੋਂ ਲਾਉਣੇ ਆ ਤਾਂ ਉੱਧੜ ਜਾਂਦੀ ਆ, ਉੱਧੜਦੀ ਨਹੀਂ ਇਹ ਇਸ ਤਰ੍ਹਾਂ, ਠੀਕ ਆ ਜੀ। ਇੱਕ ਮੇਰੀਆਂ ਨਾ ਕਈ ਭੈਣਾਂ ਨੂੰ ਮਤਲਬ ਕਿ ਵਹਿਮ ਹੁੰਦਾਗਾ ਵੀ ਲਾਈਨਿੰਗ ਕਿੰਨੀ ਵੱਧ ਕੱਟਣੀ ਆ, ਲਾਈਨਿੰਗ ਵਾਲਾ ਕੱਪੜਾ ਕਿੰਨਾ ਆਪਾਂ ਖੁੱਲਾ ਰੱਖਣਾ। ਦੇਖੋ ਮੈਂ ਕਦੇ ਵੀ ਆ ਦੇਖੋ ਤੁਸੀਂ ਦੇਖੋ ਲਾਈਨਿੰਗ ਪ੍ਰੋਪਰ ਓਨੀ ਹੋਈ ਆ ਮੇਰੀ ਜਿੰਨੀ ਆਪਣਾ ਨੀਚੇ ਕਮੀਜ਼ ਦਾ ਕੱਪੜਾ, ਠੀਕ ਆ ਜੀ। ਲਾਈਨਿੰਗ ਕਦੇ ਵੀ ਆਪਣੀ ਘਟਦੀ ਨਹੀਂ ਹੁੰਦੀ ਜੇ ਆਪਾਂ ਲਾਈਨਿੰਗ ਧੋ ਕੇ ਲਾਉਣੇ ਆ। ਹਾਂਜੀ, ਜੇ ਤੁਹਾਨੂੰ ਇਹ ਮਨ 'ਚ ਹੁੰਦਾ ਵੀ ਲਾਈਨਿੰਗ ਵਾਲਾ ਕੱਪੜਾ ਟਾਈਟ ਹੋ ਜਾਂਦਾ, ਲਾਈਨਿੰਗ ਵਾਲੇ ਕੱਪੜੇ 'ਚ ਕੋਈ ਆਪਾਂ ਅੱਧਾ ਇੰਚ ਫਿਟਿੰਗ ਖੁੱਲੀ ਰੱਖ ਕੇ ਨਹੀਂ ਸਿਲਾਈ ਲਾਉਣੀ, ਬਸ ਤੁਸੀਂ ਇਹ ਲਾ ਲਓ ਵੀ ਜਿਹੜੀ ਆ ਨਿਸ਼ਾਨੀ ਲਾਈ ਹੋਈ ਆ ਨਾ, ਇਹਦੇ ਅੰਦਰਲੇ ਪਾਸੇ ਸਿਲਾਈ ਨਹੀਂ, ਇਹਦੇ ਬਾਹਰਲੇ ਪਾਸੇ ਸਿਲਾਈ ਲਾ ਲਓ, ਬਸ ਹੋਰ ਕੁਝ ਨਹੀਂ ਕਰਨਾ। ਆ ਜਿਹੜੀ ਪਲੇਟ ਹੈ ਚਾਹੇ ਤੁਸੀਂ ਜੀ ਉੱਪਰ ਕਰ ਲਓ ਚਾਹੇ ਨੀਵੀਂ ਕਰ ਲਓ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਇਹ ਆ ਲਓ ਜੀ, ਸੂਈ ਆਪਾਂ ਅੰਦਰ ਰੱਖਣੀ ਆ ਜਿੱਥੇ ਤੱਕ ਆਪਾਂ ਸਿਲਾਈ ਲਾਉਣੀ ਆ। ਇਹਨੂੰ ਦੁਬਾਰਾ ਨਾ ਆਪਾਂ ਇੱਥੇ ਤੱਕ ਤਾਂ ਇਹਦੇ ਉੱਪਰ ਹੀ ਸਿਲਾਈ ਦੇ ਉੱਪਰ ਹੀ ਸਿਲਾਈ ਲਾਉਣੀ ਆ ਦੋ ਇੰਚ, ਠੀਕ ਆ ਜੀ। ਆਪਦੇ ਹਿਸਾਬ ਜੇ ਨਾਲ ਦੋ ਉਂਗਲਾਂ ਲਾ ਲਓ, ਦੋ ਇੰਚ ਲਾ ਲਓ। ਹੁਣ ਨਾ ਆਪਾਂ ਹਲਕੀ ਹਲਕੀ ਸਿਲਾਈ ਬਾਹਰ ਨੂੰ ਲਾਉਣੀ ਆ, ਜੇ ਆਪਣੇ ਕਸਟਮਰ ਨੂੰ ਲੱਗੇ ਜਾਂ ਕਈ ਵਾਰੀ ਕਮੀਜ਼ ਟਾਈਟ ਹੋ ਜੇ ਤਾਂ ਇੱਕ ਸਿਲਾਈ ਉਧੇੜ ਕੇ ਦੂਸਰੀ ਸਿਲਾਈ ਰਹਿ ਜਾਵੇ, ਆਪਾਂ ਕਮੀਜ਼ ਖੁੱਲਾ ਕਰ ਸਕਦੇ। ਆਹ ਦੇਖੋ ਜੀ ਇਸ ਤਰ੍ਹਾਂ, ਠੀਕ ਹੈ ਜੀ, ਇੰਨੀ ਆਪਾਂ ਖੁੱਲੀ ਕਰਕੇ ਸਿਲਾਈ ਲਾ ਲੈਣੀ ਹੈਗੀ। ਆਹ ਦੇਖੋ ਜੀ, ਆਪਾਂ ਹੁਣ ਦੋਵੇਂ ਪਾਸੇ ਇਸ ਤਰ੍ਹਾਂ ਆਪਣੀ ਸਾਈਡ ਸਿਲਾਈ ਲੱਗ ਜਾਣੀ ਆ। ਸਾਈਡ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਬਾਂਹ ਅਟੈਚ ਕਰਕੇ ਦਿਖਾਉਣਾ। ਆਹ ਦੇਖੋ ਜੀ, ਹੁਣ ਜਿਹੜਾ ਆਹ ਵਾਲਾ ਕੱਪੜਾ ਵੱਧ ਗਿਆ, ਇਹਨੂੰ ਨਾ ਆਪਾਂ ਇਦਾਂ ਇਹਦੀ ਕਟਿੰਗ ਕਰ ਦੇਣੀ ਆ, ਇਦਾਂ ਇਹ ਧੁਰ ਤੱਕ ਨਹੀਂ, ਇਦਾਂ ਹਲਕਾ ਜਿਹਾ ਗਲਾਈ ਨਾਲ ਇਸ ਤਰ੍ਹਾਂ ਇੱਥੇ ਤੱਕ ਇਹਦੀ ਦੇਖੋ ਇਸ ਤਰ੍ਹਾਂ ਕਟਿੰਗ ਕਰ ਦੇਣੀ ਆ। ਇਸ ਤਰ੍ਹਾਂ ਕੀ ਹੁੰਦਾ, ਫਰੰਟ ਵਾਲਾ ਪੱਲਾ ਡਾਊਨ ਕਰਨ ਦੇ ਨਾਲ ਇੱਥੋਂ ਨਾ ਆਹ ਵਾਲਾ ਹਿੱਸਾ ਨੀਚੇ ਨੂੰ ਆ ਜਾਂਦਾ ਹੈਗਾ ਇਸ ਤਰ੍ਹਾਂ, ਤਾਂ ਜਿਹੜਾ ਆਪਣਾ ਗਲਾ ਗਾ ਉਹ ਫਰੰਟ ਵਾਲੀ ਸਾਈਡ ਹੀ ਰਹਿੰਦਾ ਗਾ। ਹੁਣ ਆਪਾਂ ਬਾਂਹ ਦੀ ਸਿਲਾਈ ਲਾਉਣੀ ਹੈਗੀ, ਬਾਂਹ ਅਟੈਚ ਕਰਨੀ ਆ। ਦੇਖੋ ਮੇਰੀਆਂ ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਸਾਡੀ ਬਾਂਹ ਦੀ ਸਿਲਾਈ ਲਗਾਉਣ ਟਾਈਮ ਕੱਪੜਾ ਵੱਧ ਘੱਟ ਜਾਂਦਾ। ਆਪਾਂ ਨਾ ਇਸ ਤਰ੍ਹਾਂ ਨਾਪਣਾ, ਚਾਹੇ ਸਿੱਧਾ ਰੱਖ ਲਓ ਜੀ ਚਾਹੇ ਉਲਟਾ। ਆ ਦੇਖੋ ਆਹ ਸਿਲਾਈ ਵਾਲਾ ਹਿੱਸਾ ਉੱਪਰ ਛੱਡਤਾ, ਇਹ ਇਹਨੂੰ ਨਾ ਇਸ ਤਰ੍ਹਾਂ ਨਾਪ ਕੇ ਇੱਥੇ ਨਿਸ਼ਾਨ ਲਾ ਲੈਣਾ। ਕਟਿੰਗ ਟਾਈਮ ਆਪਣਾ ਲਾਇਆ ਵੀ ਹੋਇਆ। ਮੂਹਰੀ ਹੈਗੀ ਆ ਦੇਖੋ ਜੀ ਆਪਣੀ ਛੇ ਇੰਚ, ਛੇ ਇੰਚ ਤੇ ਨਿਸ਼ਾਨ ਲਾਇਆ ਹੋਇਆ। ਇੱਥੇ ਆਪਾਂ ਰੱਖ ਕੇ ਇਹ ਇਸ ਤਰ੍ਹਾਂ ਦੇਖੋ ਆਪਣੀ ਨਿਸ਼ਾਨ ਲੱਗ ਗਈ ਫਿਟਿੰਗ ਦੀ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ ਇਹਦੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਫਿਟਿੰਗ ਵਾਲੀ ਸਿਲਾਈ ਲਾਉਣੀ ਆ ਜੀ। ਫਿਟਿੰਗ ਵਾਲੀ ਸਿਲਾਈ ਦੇਖੋ ਆਪਾਂ ਦੋ ਤਿੰਨ ਵਾਰੀ ਇੱਥੋਂ ਡਬਲ ਕਰ ਲੈਣੀ ਆ। ਆਪਾਂ ਨਾ ਹੱਥ ਦੀ ਪਕੜ ਮਜ਼ਬੂਤ ਹੋਣੀ ਚਾਹੀਦੀ ਹੈ। ਬਾਂਹ ਦੀ ਫਿਟਿੰਗ ਵਾਲੀ ਸਿਲਾਈ ਵੀ ਤੁਸੀਂ ਇੱਕ ਡਬਲ ਕਰਨੀ ਹੈ। ਜਿਹੜੀ ਡਬਲ ਕਰਨੀ ਹੈ ਉਹ ਤੁਸੀਂ ਹਲਕੀ ਜੀ ਅੱਧਾ ਇੰਚ ਜਾਂ ਅੱਧਾ ਇੰਚ ਤੋਂ ਘੱਟ ਬਾਹਰ ਰੱਖ ਕੇ ਲਾਉਣੀ ਹੈ। ਆਹ ਦੇਖੋ ਜੀ, ਆਪਣੀ ਬਾਂਹ ਰੈਡੀ ਆ, ਆ ਆਪਣੀਆਂ ਪੱਟੀਆਂ ਰੈਡੀ ਨੇ। ਇਹ ਤੁਸੀਂ ਇੱਕ ਇੰਚ ਦੀ ਇਸ ਤਰ੍ਹਾਂ ਨੂੰ ਚੌੜਾਈ ਤੇ ਇਸ ਤਰ੍ਹਾਂ ਤੁਸੀਂ ਤੁਹਾਡੇ ਤੀਰੇ ਮੁਤਾਬਕ ਦੋ ਇੰਚ ਢਾਈ ਇੰਚ ਲੰਬਾਈ ਇਹਦੀ ਰੱਖ ਸਕਦੇ ਹੋ। ਹੁਣ ਆਪਾਂ ਕੀ ਕਰਨਾ, ਦੇਖੋ ਆ ਆਪਣੀ ਬਾਂਹ ਗੀ, ਬਾਂਹ ਨੂੰ ਆਪਾਂ ਇਦਾਂ ਸਿੱਧਾ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਬਾਂਹ ਨੂੰ ਸਿੱਧਾ ਕਰਨ ਤੋਂ ਬਾਅਦ ਬਾਂਹ ਰੱਖਣੀ ਆ ਆਪਾਂ ਅਟੈਚ ਕਰਨ ਵਾਸਤੇ ਸਿੱਧੀ, ਤੇ ਕਮੀਜ਼ ਰੱਖਣਾ ਦੇਖੋ ਜੀ ਆਪਾਂ ਉਲਟਾ, ਠੀਕ ਹੈ ਜੀ। ਕਮੀਜ਼ ਉਲਟਾ ਰੱਖਣਾ, ਜਿੱਧਰ ਫਰੰਟ ਵਾਲੀ ਕਾਟ ਪਈ ਹੋਈ ਹੈਗੀ ਇੱਧਰ ਆਪਾਂ ਫਰੰਟ ਵਾਲੀ ਕਾਟ ਵਾਲਾ ਪਾਸਾ ਰੱਖਣਾਗਾ। ਆ ਦੇਖੋ ਜੀ, ਆ ਆਪਣੀ ਬਾਂਹ ਸਿੱਧੀ ਆ, ਆ ਫਰੰਟ ਵਾਲਾ ਕਾਟ ਦਾ ਪਾਸਾ, ਆ ਆਪਣੀ ਬਾਂਹ 'ਚ ਕਾਟ ਪਈ ਹੋਈ ਹੈਗੀ। ਇਹਨੂੰ ਬਾਂਹ ਨੂੰ ਆਪਾਂ ਕਮੀਜ਼ ਦੇ ਇਸ ਤਰ੍ਹਾਂ ਅੰਦਰ ਕਰ ਲੈਣਾ, ਇਸ ਤਰ੍ਹਾਂ। ਇਸ ਤਰ੍ਹਾਂ ਅੰਦਰ ਕਰਨ ਤੋਂ ਬਾਅਦ ਆਹ ਵਾਲਾ ਜਿਹੜਾ ਪੁਆਇੰਟ ਹੈਗਾ ਆਪਣੀ ਸਾਈਡ ਸਿਲਾਈ ਬਾਂਹ ਦੀ ਤੇ ਸਾਈਡ ਸਿਲਾਈ ਆਪਣੀ ਕਮੀਜ਼ ਦੀ, ਦੋਵਾਂ ਨੂੰ ਨਾ ਆਪਾਂ ਦੇਖੋ ਇਹ ਇਸ ਤਰ੍ਹਾਂ ਅਟੈਚ ਕਰ ਲੈਣਾ ਆਪਸ 'ਚ। ਅਟੈਚ ਕਰਨ ਤੋਂ ਬਾਅਦ ਵੀ ਆਪਾਂ ਨੂੰ ਸਿਲਾਈ ਉਧੇੜ ਕੇ ਲਾਉਣੀ ਨਾ ਪਵੇ ਨਾ, ਇਸ ਤਰ੍ਹਾਂ ਹਿਲਾ ਕੇ ਦੇਖੋ ਵੀ ਕੋਈ ਵੀ ਕੱਪੜਾ ਆਪਣਾ ਢਿੱਲਾ ਤਾਂ ਨਹੀਂ। ਦੇਖੋ ਹੁਣ ਆਪਾਂ ਜਦੋਂ ਇਦਾਂ ਹਿਲਾ ਕੇ ਦੇਖਾਂਗੇ ਨਾ, ਇਹ ਆ ਦੇਖੋ ਪੂਰਾ ਆਪਣਾ ਕੱਪੜਾ ਸਹੀ ਆ, ਆਪਣੀ ਸਿਲਾਈ ਲਾਉਣ ਟਾਈਮ ਕੱਪੜਾ ਬਿਲਕੁਲ ਵੀ ਵਧੂ ਘਟੂਗਾ ਨਹੀਂ। ਹੁਣ ਆਪਾਂ ਸਿਲਾਈ ਲਾ ਕੇ ਦਿਖਾਉਣੇ ਆ ਤੁਹਾਨੂੰ। ਆ ਦੇਖੋ, ਆ ਦੋਵੇਂ ਸਾਈਡ ਸਿਲਾਈਆਂ ਮਿਲਾਈਆਂ ਹੋਈਆਂ ਨੇ, ਇਹਦੇ ਉੱਪਰ ਨਾ ਆਪਾਂ ਇਸ ਤਰ੍ਹਾਂ ਹੁਣ ਦੇਖੋ ਸਿਲਾਈ ਲਾਵਾਂਗੇ, ਇਹ ਇਸ ਤਰ੍ਹਾਂ। ਕੋਈ ਵੀ ਕੱਪੜਾ ਆਪਾਂ ਨਾ ਤਾਂ ਬਾਂਹ ਦਾ ਖਿੱਚ ਬਾਂਹ ਵਾਲਾ ਕੱਪੜਾ ਖਿੱਚਣਾ, ਨਾ ਹੀ ਕਮੀਜ਼ ਦਾ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਆ। ਆਹ ਦੇਖੋ ਹੁਣ ਜਿਹੜਾ ਆਹ ਕੱਪੜਾ ਨਾ ਇਹ ਆਪਾਂ ਪਿੱਛੇ ਨੂੰ ਰੱਖਣਾਗਾ, ਆਹ ਵਾਲਾ, ਇਹਨੂੰ ਐਦਾਂ ਰੱਖ ਕੇ, ਕਈ ਵਾਰੀ ਕੀ ਹੁੰਦਾ ਨਾ ਕੱਪੜਾ ਜਾਂ ਤਾਂ ਐਦਾਂ ਹੋ ਜਾਂਦਾ ਜਾਂ ਇਹ ਜ਼ਿਆਦਾ ਬਾਹਰ ਨੂੰ ਫਿਰ ਬਾਹਰਲੇ ਪਾਸੇ ਖਿੱਚ ਪੈਣ ਲੱਗ ਜਾਂਦੀ ਹੈ। ਆਪਾਂ ਬਿਲਕੁਲ ਬਰਾਬਰ ਰੱਖਣਾ ਤੇ ਇਹਦੇ ਨੀਚੇ ਆਪਾਂ ਆਹ ਵਾਲੀ ਪੱਟੀ ਰੱਖਣੀ ਆ। ਇਹ ਵਾਲੀ ਪੱਟੀ ਨੀਚੇ ਰੱਖ ਕੇ ਫੇਰ ਆਪਾਂ ਹੁਣ ਦੇਖੋ ਜੀ ਆਹ ਵਾਲੀ ਸਿਲਾਈ ਆ ਜਿਹੜੀ ਇਹ ਲਾਉਣੀ।
ਆ ਦੇਖੋ, ਆਪਣਾ ਕੋਈ ਵੀ ਕੱਪੜਾ ਨਾ ਤਾਂ ਆਪਣਾ ਆਹ ਵਾਲਾ ਕੱਪੜਾ ਦੇਖੋ ਵਧਿਆ ਘਟਿਆ, ਨਾ ਹੀ ਆਪਣੀ ਬਾਂਹ ਦਾ। ਤੁਸੀਂ ਇਸ ਤਰ੍ਹਾਂ ਨਾਪ ਲੈ ਕੇ ਬਾਂਹ ਦੀ ਸਿਲਾਈ ਲਾਇਆ ਕਰੋ, ਬਾਂਹ ਨੂੰ ਕਮੀਜ਼ ਨਾਲ ਅਟੈਚ ਕਰਿਆ ਕਰੋ। ਕਦੇ ਵੀ ਆਪਾਂ ਨੂੰ ਬਾਂਹ ਦੀ ਸਿਲਾਈ ਲਾਉਣ ਟਾਈਮ ਕੋਈ ਪ੍ਰੋਬਲਮ ਨਹੀਂ ਆਉਂਦੀ। ਨੀਚੇ ਜ਼ਰੂਰ ਧਿਆਨ ਰੱਖਣਾ ਵੀ ਆਹ ਕੱਪੜਾ ਨਾ ਐਦਾਂ ਨਾ ਹੋਵੇ, ਆਪਾਂ ਨਾਲ ਹੁੰਦੇ ਹੱਥ ਦੇ ਨਾਲ ਆਪਣਾ ਕੱਪੜਾ ਨੀਚੇ ਤੋਂ ਸੈੱਟ ਕਰੀਏ। ਆਹ ਦੇਖੋ ਜੀ, ਆਪਣੀ ਬਾਂਹ ਜੜੀ ਗਈ। ਆਪਾਂ ਨਾ ਜਿਹੜਾ ਆਹ ਵਾਲਾ ਬਾਂਹ ਦਾ ਕੱਪੜਾ, ਇਹਨੂੰ ਆਪਾਂ ਨਾ ਐਦਾਂ ਰੱਖ ਕੇ ਸਿਲਾਈ ਨਹੀਂ ਲਾਉਣੀ, ਨਾ ਹੀ ਆ ਨੀਚੇ ਵਾਲੇ ਕੱਪੜੇ ਨੂੰ ਐਦਾਂ। ਇਹਨੂੰ ਆਪਾਂ ਨਾ ਇਹ ਇਸ ਤਰ੍ਹਾਂ ਫੋਲਡ ਕਰਨਾ, ਇਸ ਤਰ੍ਹਾਂ ਹੀ ਦੇਖੋ ਜੀ ਇਹਨੂੰ ਫੋਲਡ ਕਰਨਾ। ਜੇ ਆਪਾਂ ਇਹਨੂੰ ਫੋਲਡ ਨਹੀਂ ਕਰਾਂਗੇ ਤਾਂ ਆਪਣੀ ਬਾਂਹ ਨੂੰ ਵੀ ਖਿੱਚ ਪਊਗੀ ਤੇ ਆਪਣੀ ਨੀਚੇ ਸਾਈਡ ਸਿਲਾਈ ਨੂੰ। ਹੁਣ ਤੁਸੀਂ ਚਾਹੋ ਤਾਂ ਇਹ ਸਿਲਾਈ ਡਬਲ ਕਰ ਸਕਦੇ ਹੋ, ਨਹੀਂ ਤੁਹਾਡੀ ਮਰਜ਼ੀ ਆ। ਹੁਣ ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਣੇ ਆ। ਆਹ ਦੇਖੋ ਜੀ, ਆਪਾਂ ਬਾਂਹ ਸਿੱਧੀ ਕਰ ਲਈ। ਆਪਣੀ ਬਾਂਹ 'ਚ ਦੇਖੋ ਨਾ ਤਾਂ ਕੱਪੜੇ ਨੂੰ ਖਿੱਚ ਪੈਂਦੀ ਆ ਤੇ ਨਾ ਹੀ ਆ ਕਮੀਜ਼ ਵਾਲੇ ਨੂੰ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੀ ਬਾਂਹ ਘੁੰਮਦੀ ਆ, ਉਹ ਕਿਉਂ ਘੁੰਮਦੀ ਹੁੰਦੀ ਆ? ਜਿਹੜੀ ਆਪਣੀ ਫਰੰਟ ਵਾਲੀ ਕਾਟ ਕਮੀਜ਼ ਦੀ ਤੇ ਬਾਂਹ ਦੀ ਹੁੰਦੀ ਆ, ਜਦੋਂ ਆਪਣਾ ਕੱਪੜਾ ਵੱਧਦਾ ਘਟਦਾ ਆਪਾਂ ਖਿੱਚ ਕੇ ਸਿਲਾਈ ਲਾ ਦਿੰਨੇ ਆ, ਤਾਂ ਜਿਹੜੀ ਆ ਕਾਟ ਵਾਲਾ ਹਿੱਸਾ ਹੁੰਦਾ ਬਾਂਹ ਦਾ ਜਾਂ ਕਮੀਜ਼ ਦਾ ਉੱਪਰ ਨੀਚੇ ਚਲਿਆ ਜਾਂਦਾ, ਫੇਰ ਆਪਣੀ ਬਾਂਹ 'ਚ ਖਿੱਚ ਪੈਂਦੀ ਹੈਗੀ, ਫੇਰ ਆਪਣੀ ਬਾਂਹ ਘੁੰਮਦੀ ਹੈਗੀ, ਫੇਰ ਹੀ ਆਪਣਾ ਗਲਾ ਪਿੱਛੇ ਜਾਂਦਾ। ਇਹ ਦੇਖੋ ਜੀ, ਇਸ ਤਰ੍ਹਾਂ ਆਹ ਵਾਲਾ ਹਿੱਸਾ ਦੇਖੋ, ਜਿਹੜਾ ਆਪਣਾ ਆਹ ਵਾਲਾ ਸਿਲਾਈ ਸੀ, ਇਹ ਦੇਖੋ ਬਿਲਕੁਲ ਸਿਲਾਈ ਨਾਲ ਸਿਲਾਈ ਮਿਲੀ ਹੋਈ ਹੈਗੀ। ਇਸ ਤਰ੍ਹਾਂ ਬਾਂਹ ਦੀ ਸਿਲਾਈ ਲਗਾਉਣ ਦੇ ਨਾਲ ਆਪਣੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਆਪਣੀ ਦੇਖੋ ਜੀ ਕਮੀਜ਼ ਦੀ ਸਾਰੀ ਸਿਲਾਈ ਹੋ ਚੁੱਕੀ ਹੈਗੀ। ਹੁਣ ਇੱਕ ਮੇਨ ਚੀਜ਼ ਰਹਿ ਗਈ, ਉਹ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਦੇਖੋ ਇਹ ਹੈਗੀ ਜਿਹੜੀਆਂ ਭੈਣਾਂ ਦੇ ਚਾਕ ਫਟਦੇ ਨੇ, ਠੀਕ ਹੈ ਜੀ। ਆਹ ਕੱਪੜਾ ਹੈਗਾ ਐਡਾ ਕੁ, ਇਹ ਤੁਸੀਂ ਲੈ ਲੈਣਾ, ਲੈ ਕੇ ਐਦਾਂ ਇਹਦੀ ਕਟਿੰਗ ਕਰ ਲੈਣੀ ਆ। ਕਟਿੰਗ ਕਰਨ ਤੋਂ ਬਾਅਦ ਆਹ ਦੇਖੋ ਆਪਣੇ ਕੱਪੜਾ ਗਾ, ਇਹਨੂੰ ਆਪਾਂ ਐਦਾਂ ਰੱਖ ਲੈਣਾ। ਐਦਾਂ ਰੱਖਣ ਤੋਂ ਬਾਅਦ ਆਹ ਵਾਲੇ ਕੱਪੜੇ ਨੂੰ ਐਦਾਂ ਚੱਕ ਲਿਆ। ਚੱਕਣ ਤੋਂ ਬਾਅਦ ਜੀ ਆਪਾਂ ਆਹ ਵਾਲਾ ਪੁਆਇੰਟ ਆ, ਇੱਥੇ ਨਿਸ਼ਾਨ ਲਾ ਲਓ ਵੀ ਉੱਪਰ ਨੀਚੇ ਨਾ ਲੱਗੇ। ਇਹਨੂੰ ਆਪਾਂ ਐਦਾਂ ਫੋਲਡ ਕਰ ਲਓ। ਚਾਹੇ ਤਾਂ ਤੁਸੀਂ ਪ੍ਰੈਸ ਨਾਲ ਪੱਟੀ ਬਣਾਉਣੀ ਆ, ਪ੍ਰੈਸ ਨਾਲ ਬਣਾ ਲਓ, ਚਾਹੇ ਤੁਸੀਂ ਐਦਾਂ ਹੀ ਇੱਥੇ ਰੱਖ ਕੇ ਇਹ ਲਗਾਉਣ ਦੇ ਨਾਲ ਨਾ ਆਪਣੇ ਕਦੇ ਵੀ ਚਾਕ ਫਟਦੇ ਨਹੀਂ ਹੈਗੇ। ਇਹ ਲਾਉਣੀ ਕਿੱਥੇ ਤੱਕ ਆ? ਦੇਖੋ ਇੱਥੇ ਆ ਸਾਈਡ ਸਿਲਾਈ ਆ ਨਾ, ਇਹ ਇਹ ਇੱਥੇ ਆ ਕੇ ਆਪਾਂ ਸੂਈ ਅੰਦਰ ਹੀ ਰੱਖਣੀ ਆ ਤੇ ਐਦਾਂ ਮੋੜ ਲੈਣੀ ਆ ਸਿਲਾਈ। ਇਹ ਇਸ ਤਰ੍ਹਾਂ ਇਸ ਤਰ੍ਹਾਂ ਸਿਲਾਈ ਮੋੜ ਕੇ ਇਹ ਇੱਧਰ ਨੂੰ ਬੈਕ ਲੈ ਆਉਣੀ ਆ। ਹੁਣ ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਲਾ ਲੈਣੀ ਹੈਗੀ। ਆ ਦੇਖੋ ਇੱਧਰ ਆਪਾਂ ਲਾ ਲਈ, ਹੁਣ ਆਪਣਾ ਇੱਧਰਲਾ ਸਾਈਡ ਰਹਿ ਗਿਆ, ਹੁਣ ਆਪਾਂ ਇੱਧਰਲੇ ਪਾਸੇ ਲਾ ਲੈਣੀ ਆ।
ਆ ਲਓ ਜੀ, ਆਪਣੇ ਕਮੀਜ਼ ਦੀ ਪੂਰੀ ਸਿਲਾਈ ਹੋ ਚੁੱਕੀ ਹੈਗੀ। ਇਹ ਆਪਣਾ ਲਾਈਨਿੰਗ ਵਾਲਾ ਕਮੀਜ਼ ਸੀਗਾ, ਇਹਦੀ ਕਟਿੰਗ ਦੀ ਵੀਡੀਓ ਵੀ ਆਪਣੀ ਪਾਈ ਹੋਈ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਣੇ ਚਾਕ ਲੌਕ ਹੋ ਜਾਂਦੇ ਨੇ, ਆਪਣੇ ਚਾਕ ਫਟਦੇ ਨਹੀਂ ਹੈਗੇ। ਆ ਦੇਖੋ, ਇਸ ਤਰ੍ਹਾਂ ਇਹਨਾਂ ਦੀ ਮਜ਼ਬੂਤੀ ਹੋ ਜਾਂਦੀ ਹੈ ਤੇ ਇਸ ਤਰ੍ਹਾਂ ਹੋ ਜਾਣੀ ਆ ਤਰਪਾਈ। ਸਿਰਫ ਆਪਣੀ ਤਰਪਾਈ ਰਹਿ ਗਈ, ਆਪਣਾ ਸਾਰਾ ਕਮੀਜ਼ ਪ੍ਰੋਪਰ ਬਣ ਕੇ ਤਿਆਰ ਹੋ ਚੁੱਕਿਆ ਹੈਗਾ। ਦੇਖੋ, ਜੇ ਤੁਹਾਨੂੰ ਆਪਣੀ ਸਿਲਾਈ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. ਤੇ ਦੂਸਰੀ ਗੱਲ ਜੀ, ਲਾਈਨਿੰਗ ਵਾਲਾ ਕਮੀਜ਼ ਨਾ ਸਿਲਾਈ ਕਰਨ 'ਚ ਕੋਈ ਵੱਡੀ ਪ੍ਰੋਬਲਮ ਨਹੀਂ, ਬਸ ਆਪਾਂ ਲਾਈਨਿੰਗ ਨੂੰ ਐਦਾਂ ਅਟੈਚ ਕਰੋ ਤੇ ਨਾਰਮਲ ਕਮੀਜ਼ ਦੀ ਤਰ੍ਹਾਂ ਲਾਈਨਿੰਗ ਵਾਲੇ ਕਮੀਜ਼ ਨੂੰ ਬਣਾ ਲਿਆ ਕਰੋ। ਕਈ ਭੈਣਾਂ ਦੇ ਮਨਾਂ 'ਚ ਵਹਿਮ ਹੁੰਦਾ ਕਿ ਆਪਾਂ ਆਪਣੇ ਮਹਿੰਗੇ ਸੂਟ ਆਪ ਨਹੀਂ ਬਣਾਉਣੇ ਹੈਗੇ, ਕਿਉਂਕਿ ਆਪਣੇ ਮਨ 'ਚ ਡਰ ਹੁੰਦਾ ਕਿਤੇ ਖਰਾਬ ਨਾ ਹੋ ਜਾਣ। ਬਿਲਕੁਲ ਨਹੀਂ ਜੀ, ਤੁਸੀਂ ਬਸ ਹੌਲੀ ਹੌਲੀ ਪਿਆਰ ਦੇ ਨਾਲ ਆਪਣੀ ਕਮੀਜ਼ ਰੈਡੀ ਕਰਿਆ ਕਰੋ, ਸੂਟ ਰੈਡੀ ਕਰਿਆ ਕਰੋ। ਆਪਣੇ ਸੂਟ ਆਪ ਬਣਾਉਣ ਦੇ ਨਾਲ ਸੂਟ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੁੰਦੇ ਨੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।